ਪ੍ਰੋਪਰ ਸਿਕਿਉਰਿਟੀ ਹੈ ਜੀ, ਸਾਰੀਆਂ ਪੋਲਿੰਗ ਪਾਰਟੀਆਂ ਆਲਮੋਸਟ ਸਾਡੀਆਂ ਤਿਆਰ ਹੈ। 3 ਵਜੇ ਤੱਕ ਅਸੀਂ ਸਾਰੀਆਂ ਪੋਲਿੰਗ ਪਾਰਟੀਆਂ ਸਾਰੇ ਜ਼ਿਲ੍ਹੇ ਚੋਂ ਡਿਸਪੈਚ ਕਰ ਦਿਆਂਗੇ ਤੇ ਜਿਹੜੀਆਂ ਸਾਡੀਆਂ ਟੀਮਾਂ ਨੇ ਜਿਹੜੀ ਜਿਹੜੀ ਉਹਨਾਂ ਦੇ ਮੰਤਵ ਸਥਾਨ ਉੱਤੇ ਪਹੁੰਚ ਜਾਣਗੀਆਂ। ਸਿਕਿਉਰਿਟੀ ਵੱਲੋਂ ਕੋਈ ਇਸ਼ੂ ਨਹੀਂ ਹੈ। ਸੈਂਸਿਟਿਵ ਥਾਂ ਤੇ ਵੀਡੀਓਗ੍ਰਾਫੀ ਦੇ ਮੁਕੰਮਲ ਇੰਤਜ਼ਾਮ ਨੇ। ਪੋਲਿੰਗ ਪਾਰਟੀਆਂ ਦੇ ਖਾਣ ਦੇ, ਰਹਿਣ ਦਾ ਕੋਈ ਵੀ ਕਿਸੇ ਕਿਸਮ ਦੀ ਦਿੱਕਤ ਆਪਾਂ ਨਹੀਂ ਆਉਣ ਦੇ ਰਹੇ।
ਸਰ, ਸੈਂਸਿਟਿਵ ਏਰੀਆ ਕਿੰਨਾ ਕੁ ਨੇ ਜੀ? ਕਿੰਨੇ ਹੌਟਸਪੌਟ ਤੁਹਾਡੇ ਵੱਲੋਂ ਹੈ ਜਿਹੜੇ ਬਣਾਏ ਗਏ ਨੇ?
ਤੁਸੀਂ ਅਰਦਾਸ ਕਰੋ ਵੀ ਸੈਂਸਿਟਿਵ ਦਾ ਕੋਈ ਇਸ਼ੂ ਹੀ ਨਾ ਹੋਵੇ। ਆਪਾਂ ਤਾਂ ਗੱਲ ਹੀ ਛੱਡ ਦਈਏ, ਬਠਿੰਡਾ ਐਡਾ ਪੀਸਫੁਲ, ਐਡਾ ਵਧੀਆ ਸਟੇਸ਼ਨ ਹੈ ਕਿ ਆਪਾਂ ਇਹਦੀ ਗੱਲ ਹੀ ਨਾ ਕਰੀਏ।
ਕੋਈ ਲੋਕਾਂ ਨੂੰ ਮੈਸੇਜ, ਪਿੰਡ ਵਾਸੀਆਂ ਨੂੰ ਜਿਹੜੇ ਵੋਟ ਨੂੰ ਪਾਉਣ ਵਾਲੇ?
ਸਾਡੇ ਮੁੱਖ ਮੰਤਰੀ ਸਾਹਿਬ ਦਾ ਸੁਪਨਾ ਹੈ ਕਿ ਨੌਜਵਾਨ ਜਿਹੜੇ ਪਾਰਟਿਸਿਪੇਟ ਕਰਨ। ਮੈਂ ਵੀ ਸਮਝਦਾ ਹਾਂ ਕਿ ਕੁਝ ਨੌਜਵਾਨ ਬਾਹਰ ਜਾਣ ਦੀ ਚਾਹ ਦੇ ਵਿੱਚ ਇੱਥੋਂ ਆਪਣੀ ਜ਼ਮੀਨ ਤੋਂ, ਆਪਣੀ ਪੰਚਾਇਤਾਂ ਤੋਂ, ਗ੍ਰਾਮ ਸਭਾਵਾਂ ਤੋਂ ਬੇਮੁਖ ਹੋ ਰਿਹਾ ਹੈ। ਵੱਧ ਤੋਂ ਵੱਧ ਪਾਰਟਿਸਿਪੇਟ ਕਰੋ ਤਾਂ ਕਿ ਕੱਲ ਨੂੰ ਤੁਸੀਂ ਲੀਡਰ ਬਣੋ ਤੇ ਅਸੀਂ ਤੁਹਾਡੇ ਕੋਲੇ ਆ ਕੇ ਫਰਿਆਦ ਕਰ ਸਕੀਏ।